ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਖਰੀ ਦਿਨ ਮਤਲਬ 15ਵੇਂ ਦਿਨ ਦੇ ਵਿਖਿਆਨ ਦਾ ਸਿਰਲੇਖ ਹੈ ਮਾਤਾ ਗੁਜਰੀ ਜੀ ਸ਼ਹਾਦਤ ਦੇ ਰਾਤੇ ਕੱਲ ਅਸੀਂ ਕੀ ਪੜਿਆ ਸੀਗਾ ਮਾਤਾ ਗੁਜਰੀ ਰਿਲੇਟਡ ਜੋ ਵੀ ਮਤਲਬ ਕਿ ਉਹਨਾਂ ਨੇ ਸ਼ਹੀਦੀਆਂ ਦਵਾਈਆਂ ਜੋ ਸਾਡੇ ਨਾਲ ਖੜੇ ਰਹੇ ਹੋ ਉਨ੍ਹਾਂ ਨੇ ਸਾਨੂੰ ਹਿੰਮਤਾਂ ਦਿੱਤੀਆਂ ਅੱਜ ਅਸੀਂ ਮਾਤਾ ਗੁਜਰੀ ਜੀ ਦੇ ਸ਼ਹਾਦਤ ਦੇ ਰਾਤੇ ਸਿਰਲੇਖੇ ਖੇਡ ਜਿਹੜੀ ਬਾਤਾਂ ਦਾ ਆਪਾਂ ਜੋ ਕਰਾਂਗੇ ਗੰਗੂ ਦੇ ਸੂ ਦੇਣ ਤੇ ਮਾਤਾ ਗੁਜਰੀ ਜੀ ਅਤੇ ਛੋਟੇ ਸਹਿਬਜ਼ਾਦਿਆਂ ਨੂੰ ਇੱਕ ਰਾਤ ਮੋਰਿੰਡੇ ਜੇਲ੍ਹ ਵਿੱਚ ਰੱਖਿਆ ਗਿਆ ਤੇ ਅਗਲੇ ਦਿਨ ਬੇੜੀਆਂ ਵਿੱਚ ਜਕੜ ਕੇ ਮੋਰਿੰਡੇ ਤੋਂ ਸਰਹੰਦ ਲੈ ਆਂਦਾ ਗਿਆ ਅਤੇ ਠੰਡੇ ਬੁਰਜ ਵਿੱਚ ਕੈਦ ਕੀਤਾ ਗਿਆ ਇੱਕ ਉੱਚੀ ਇਮਾਰਤ ਜਿੱਥੇ ਸਿਰਫ ਕੜਾਕੇ ਦੀ ਅਤ ਠੰਡੀ ਹਵਾ ਸਿਰ ਤੇ ਕੋਈ ਛੱਤ ਨਹੀਂ ਸਗੋਂ ਖੁੱਲੇ ਅਸਮਾਨ ਤੇ ਬਰਫ਼ ਵਰਗਾ ਠੰਡਾ ਫਰਸ਼ ਤੇ ਕੰਦਾ ਸਨ ਮਾਤਾ ਗੁਜਰੀ ਜੀ ਸਾਰੀ ਰਾਤ ਪੋਤਰਿਆਂ ਨੂੰ ਆਪਣੀ ਗੋਦ ਵਿੱਚ ਲੈ ਕੇ ਸਾਖੀਆਂ ਸੁਣਾਉਂਦੇ ਤੇ ਗੁਰਬਾਣੀ ਦੇ ਸ਼ਬਦ ਗਾਉਂਦੇ ਆ ਹੌਸਲੇ ਦਿੰਦੇ ਰਹਿੰਦੇ ਉਹਨਾਂ ਨੇ ਬੱਚਿਆਂ ਨੂੰ ਇਹੀ ਸਮਝਾਇਆ ਕਿ ਧਰਮ ਦਾ ਰਾਹ ਹੀ ਜੀਵਨ ਨੂੰ ਅਮਰ ਕਰਦਾ ਹੈ ਅਗਲੇ ਦਿਨ ਉਹਨਾਂ ਨੂੰ ਵਜ਼ੀਰ ਖਾਂ ਦੇ ਦਰਬਾਰ ਵਿੱਚ ਪੇਸ਼ ਕੀਤਾ ਗਿਆ ਦਰਬਾਰ ਭਰਿਆ ਹੋਇਆ ਸੀ ਕਾਜੀ ਮੁੱਲਾ ਅਧਿਕਾਰੀ ਅਤੇ ਹੋਰ ਬੇਅੰਤ ਲੋਕ ਦਰਬਾਰ ਵਿੱਚ ਹਾਜ਼ਰ ਸਨ ਵਜ਼ੀਰ ਖਾਨ ਨੇ ਬੱਚਿਆਂ ਨੂੰ ਵੇਖ ਕੇ ਨਰਮ ਸੁਰ ਚੁਕਿਆ ਬੱਚਿਓ ਇਸਲਾਮ ਕਬੂਲ ਕਰ ਲਓ ਅਸੀਂ ਤੁਹਾਨੂੰ ਮਹਿਲਾਂ ਵਿੱਚ ਰੱਖਾਂਗੇ ਖਜ਼ਾਨਿਆਂ ਨਾਲ ਨਿਵਾਜਾਂਗੇ ਤੁਸੀਂ ਰਾਜੇ ਬਣੋਗੇ ਪਰ ਉਹ ਨਿੱਕੇ ਸੂਰਮੇ ਨਿਸ਼ਚੈ ਨਾ ਖੜੇ ਰਹੇ ਬਾਬਾ ਜੋਰਾਵਰ ਸਿੰਘ ਜੀ ਦੀਆਂ ਅੱਖਾਂ ਚਮਕ ਰਹੀਆਂ ਸਨ ਇਹ ਪ੍ਰਸੰਗ ਦਿਨ-ਦਿਨ ਜਾਰੀ ਰਿਹਾ ਬਾਬਾ ਜੋਰਾਵਰ ਸਿੰਘ ਜੀ ਤੇ ਬਾਬਾ ਫਤੇ ਸਿੰਘ ਜੀ ਨੂੰ ਦਰਬਾਰ ਵਿੱਚ ਪੇਸ਼ ਕਰਕੇ ਕਈ ਪ੍ਰਕਾਰ ਦੇ ਲਾਲਚ ਦਿੱਤੇ ਜਾਂਦੇ ਪਰ ਸਹਬਜ਼ਾਦੇ ਅਗੰਮੀ ਦ੍ਰਿੜਤਾ ਨਾਲ ਭਰਪੂਰ ਸਨ ਅਸੀਂ ਆਪਣੇ ਗੁਰੂ ਪਿਤਾ ਦਾ ਧਰਮ ਨਹੀਂ ਛੱਡ ਸਕਦੇ ਵਜ਼ੀਰ ਖਾਨ ਨੇ ਧਮਕੀ ਦੇ ਕੇ ਕਿਹਾ ਜੇ ਤੁਸੀਂ ਨਾ ਮੰਨੇ ਤਾਂ ਤੁਹਾਨੂੰ ਜਿੰਦਾ ਕੰਧਾ ਵਿੱਚ ਚੇਨ ਦਿੱਤਾ ਜਾਵੇਗਾ ਪਰ ਬਾਬਾ ਫਤੇ ਸਿੰਘ ਬਹੁਤ ਹੌਸਲੇ ਨਾਲ ਬੋਲੇ ਮੌਤ ਸਾਨੂੰ ਡਰਾ ਨਹੀਂ ਸਕਦੀ ਅਸੀਂ ਆਪਣੇ ਦਾਦਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਰਾਤੇ ਚੱਲਾਂਗੇ ਇਹ ਸੁਣ ਕੇ ਦਰਬਾਰ ਵਿੱਚ ਖੜੇ ਸਾਰੇ ਅਹਿਲਕਾਰ ਸਨ ਹੋ ਗਏ ਸੁਚਾਨੰਦ ਨੇ ਕਿਹਾ ਇਸ ਪੋਲਿਏ ਨੇ ਵੱਡੇ ਹੋ ਕੇ ਸਾਨੂੰ ਡੰਗਣਗੇ ਇਸ ਲਈ ਇਹਨਾਂ ਸਪੋਲੀਆਂ ਨੂੰ ਮਸਲ ਕੇ ਰੱਖ ਦੇਣਾ ਚਾਹੀਦਾ ਹੈ ਕਾਜੀ ਨੇ ਵੀ ਕਿਹਾ ਇਹ ਬੱਚੇ ਅਡੋਲ ਹਨ ਸਾਡੀ ਕਦੇ ਵੀ ਨਹੀਂ ਮੰਨਣਗੇ ਇਸ ਲਈ ਇਹਨਾਂ ਨੂੰ ਸਜਾਈ ਮੌਤ ਹੋਣੀ ਚਾਹੀਦੀ ਹੈ ਬਹੁਤ ਕੋਸ਼ਿਸ਼ਾਂ ਕੀਤੀਆਂ ਗਈਆਂ ਪਰ ਗੁਰੂ ਦੇ ਲਾਲ ਅਟਲ ਰਹੇ ਤੇ ਫਿਰ ਫੈਸਲਾ ਹੋਇਆ ਇਹਨਾਂ ਬੱਚਿਆਂ ਨੂੰ ਕੰਧਾਂ ਵਿੱਚ ਚਿਣੀਆਂ ਜਾਵੇ ਪਿੱਟਾਂ ਚੜਨੀਆ ਸ਼ੁਰੂ ਕਰ ਦਿੱਤੀਆਂ ਗਈਆਂ ਕੰਧ ਉੱਚੀ ਹੁੰਦੀ ਗਈ ਪਰ ਬੱਚਿਆਂ ਦੇ ਬੁੱਲਾਂ ਤੇ ਸਿਰਫ ਵਾਹੀ ਨੂਰ ਦਾ ਨਾਮ ਸੀ ਲੋਕਾਂ ਦੀਆਂ ਅੱਖਾਂ ਵਿੱਚ ਹੰਝੂ ਵਗਣ ਲੱਗੇ ਪਰ ਉਹ ਇੰਨੀ ਨਿੱਕੇ ਅਡੋਰ ਘੜੀ ਦੇ ਉਹਨਾਂ ਦੀਆਂ ਅੱਖਾਂ ਵਿੱਚ ਡਰ ਨਹੀਂ ਸੀ ਸਿਰਫ ਚੰਗ ਸੀ ਰੋਹਾਨੀ ਨੂਰ ਸੀ ਅੰਤ ਵਿੱਚ ਜਦੋਂ ਉਹਨਾਂ ਨੂੰ ਕੰਧਾਂ ਵਿੱਚ ਚੜਨ ਦਿੱਤਾ ਗਿਆ ਤੌ ਸ਼ਹੀਦੀਆਂ ਬਾ ਸਦਾ ਲਈ ਇਤਿਹਾਸ ਵਿੱਚ ਅਮਰ ਹੋ ਗਏ ਇਹ ਖਬਰ ਜਦੋਂ ਮਾਤਾ ਗੁਜਰੀ ਜੀ ਨੂੰ ਪਹੁੰਚੀ ਤਾਂ ਉਹਨਾਂ ਨੇ ਅਰਦਾਸ ਕੀਤੀ ਏ ਵਾਹਿਗੁਰੂ ਮੇਰੇ ਪੁੱਤਰਿਆਂ ਦੀ ਸ਼ਹੀਦੀ ਪਰਮਾਨ ਕਰਨਾ ਠੰਡੇ ਬੁਰਜ ਵਿੱਚ ਹੀ ਮਾਤਾ ਗੁਜਰੀ ਜੀ ਵੀ ਸ਼ਹੀਦੀ ਪ੍ਰਾਪਤ ਕਰ ਗਏ ਉਹ ਵੀ ਸਿੱਖੀ ਸਿਦਕ ਤੋਂ ਕਦੇ ਨਾ ਢੁਲੇ ਸਰਹੰਦ ਦੇ નિર્દય ਹਾਕਮ ਨੇ ਉਹਨਾਂ ਦਾ ਅੰਤਿਮ ਸੰਸਕਾਰ ਕਰਨੀ ਜਮੀ ਤੱਕ ਨਾ ਦਿੱਤੀ ਔਰ ਗੁਰੂ ਘਰ ਦਾ ਦੇ ਸੱਚੇ ਵਾਦਾ ਦੀਵਾਨ ਟੋਡਰ ਮਲਨੀ 6 ਫੁੱਟ ਜ਼ਮੀਨ ਸੋਨੇ ਦੀਆਂ ਮੋਹਰਾਂ ਬੰਦੇ ਖਰੀਦੀ ਤੇ ਫਿਰ ਮਾਤਾ ਜੀ ਤੇ ਛੋਟੇ ਸਹਜਾਦਿਆਂ ਦਾ ਸੰਸਕਾਰ ਕੀਤਾ ਉਸ ਥਾਂ ਤੇ ਅੱਜ ਗੁਰਦੁਆਰਾ ਜੋਤੀ ਸ਼ਰੂਪ ਸਾਹਿਬ ਸਜੋਬਿਤ ਹੈ ਮਾਤਾਏ ਗੁਰਜੀਤ ਜੀ ਦੀ ਪ੍ਰੇਰਣਾ ਤੇ ਸਿੱਖਿਆ ਨੇ ਸਹਜਾਦਿਆਂ ਨੂੰ ਧਰਮ ਦੀ ਖਾਤਰ ਆਪਣੀ ਸ਼ਹਾਦਤ ਦੇ ਰਾਹ ਤੁਰਿਆ ਅਦੇ ਖੁਦ ਵੀ ਸ਼ਹੀਦੀ ਪ੍ਰਾਪਤ ਕਰ ਗਏ ਉਹ ਸਿਰਫ ਇੱਕ ਮਾਂ ਨਹੀਂ ਸਗੋਂ ਸ਼ਾਨਸ਼ੀਲਤ ਬੀਂਹ ਹੌਸਲੇ ਅਫੇ ਅਨਕ ਦੀ ਜੀਵਤ ਮਿਸਾਲ ਹਨ। ਉਹਨੇ ਉਹਨੇ ਵੀ ਸਦੀ ਦੇ ਅੰਤਲੇ ਸਮੇਂ ਸਨ 1870 ਈਸਵੀ ਵਿੱਚ ਲਾਹੌਰ ਵਿੱਚ ਪੈਦਾ ਹੋਏ ਮਿਲਜਾ ਅੱਲਾ ਯਾਰ ਖਾਂ ਜੋਗੀ ਨੇ ਦੋ ਲੰਮੀਆਂ ਕਵਿਤਾਵਾਂ ਸ਼ਹੀਦਾਨੇ ਵਫਾ ਅਤੇ ਗੰਜੇ ਸ਼ਹੀਦਾਂ ਲਿਖ ਕੇ ਮਾਤਾ ਜੀ, ਤਸ਼ਮੀਲ ਪਿਤਾ ਜੀ ਸਹਿਬਜ਼ਾਦਿਆਂ ਤੇ ਸ਼ਹੀਦਾਂ ਨੂੰ ਆਪਣੀ ਸ਼ਰਧਾਂਜਲੀ ਪੇਸ਼ ਕੀਤੀ ਹੈ ਜੋ ਕਿ ਲਾ ਮਿਸਾਲ ਹੈ। हकीम जोगी जी दा एक मर्सिया वर्णन किते बगैर शल श्रद्धांजलि अधूरी है अल्लाह यार खां जोगी कहंदे हन बस एक जिंद में तीर्थ है यात्रा के लिए कटाए बाप ने बच्चे जहां खुदा के लिए कटाए बाप ने बच्चे जहां खुदा के लिए वाहेगुरु जी का खालसा वाहेगुरु जी की फतेह बोले सोनी हाल